ਦੋਸਤੋ, ਇੱਕ ਦਿਨ ਨਾ ਇੱਕ ਨਿੰਮ ਦਾ ਦਰਖਤ ਕੁਦਰਤ ਨਾਲ ਨਾਰਾਜ਼ ਹੋ ਗਿਆ। ਨਾਰਾਜ਼ਗੀ ਦੇ ਵਿੱਚ ਕੁਦਰਤ ਨੂੰ ਆ ਕੇ ਕਹਿਣ ਲੱਗਾ, ਹੇ ਕੁਦਰਤ, ਤੂੰ ਬਹੁਤ ਕਠੋਰ ਹੈ, ਤੂੰ ਬਹੁਤ ਨਿਰਦਈ ਹੈ, ਤੂੰ ਤੈਨੂੰ ਜਮਾਂ ਵੀ ਤਰਸ ਨਹੀਂ ਆਉਂਦਾ ਹੈਗਾ। ਕੁਦਰਤ ਕਹਿਣ ਲੱਗੀ, ਨਿੰਮਾ, ਕੀ ਹੋ ਗਿਆ ਤੈਨੂੰ? ਤੂੰ ਮੇਰੇ ਨਾਲ ਇੰਨਾ ਜ਼ਿਆਦਾ ਨਾਰਾਜ਼ ਹੋ ਗਿਆ, ਮੈਂ ਤਾਂ ਅੱਜ ਤੱਕ ਤੇਰੇ ਕਦੇ ਤੇਰੇ ਨਾਲ ਕੋਈ ਵਿਤਕਰਾ ਕਰਿਆ ਹੀ ਨਹੀਂਗਾ। ਆ ਤੇਰੇ ਨਾਲ ਹੀ ਗੰਨਾ ਖੜਾ ਹੈ, ਗੰਨੇ ਨੂੰ ਪੁੱਛ ਕੇ ਦੇਖ। ਨਿੰਮ ਕਹਿਣ ਲੱਗੀ, ਇਸ ਗੰਨੇ ਕਰਕੇ ਤਾਂ ਮੈਨੂੰ ਗੁੱਸਾ ਇੰਨਾ ਜ਼ਿਆਦਾ। ਇੱਕ ਦਿਨ ਅਸੀਂ ਦੋਨੇ ਛੋਟੇ ਛੋਟੇ ਬੀਜ ਸੀਗੇ, ਇੱਕ ਦੂਸਰੇ ਤੋਂ ਚਾਰ ਚਾਰ ਫੁੱਟ ਦੀ ਦੂਰੀ ਤੇ ਲਾ ਦਿੱਤੇ ਗਏ, ਪਰ ਤੂੰ ਕੁਦਰਤ ਉਹਦੇ ਕਣ ਕਣ ਵਿੱਚ ਮਿਠਾਸ ਦਾ ਰਸ ਭਰ ਦਿੱਤਾ ਤੇ ਮੇਰੇ ਪੱਤੇ ਪੱਤੇ ਵਿੱਚ ਕੜਤਨ, ਸਾਡੇ ਦੋਨਾਂ ਵਿੱਚ ਇੰਨਾ ਵਿਤਕਰਾ ਕਿਉਂ? ਅੱਗੋਂ ਕੁਦਰਤ ਕਹਿੰਦੀ, ਉਹ ਕਮਲਿਆ ਦਰਖਤਾ, ਇੱਕੋ ਜਿਹੀ ਮੈਂ ਤੁਹਾਨੂੰ ਜ਼ਮੀਨ ਦਿੱਤੀ, ਇੱਕੋ ਜਿਹਾ ਮੈਂ ਤੁਹਾਨੂੰ ਹਵਾ ਪਾਣੀ ਦਿੱਤਾ, ਇੱਕੋ ਜਿਹਾ ਮੈਂ ਤੁਹਾਨੂੰ ਵਾਤਾਵਰਨ ਦਿੱਤਾ, ਬਰਾਬਰ ਤੁਹਾਨੂੰ ਦੋਨਾਂ ਨੂੰ ਮੈਂ ਧੁੱਪ ਦਿੱਤੀ। ਤੁਸੀਂ ਦੋਨੋਂ ਆਪਣੇ ਸੁਭਾਅ ਦੇ ਮੁਤਾਬਕ ਵੱਡੇ ਹੋਏ ਹੋ। ਗੰਨੇ ਦੇ ਸੁਭਾਅ ਦੇ ਵਿੱਚ ਮਿਠਾਸ ਹੈ, ਉਹਦੇ ਕਣ ਕਣ ਵਿੱਚ ਮਿਠਾਸ ਭਰ ਭਰੀ ਗਈ। ਤੇਰੇ ਸੁਭਾਅ ਦੇ ਵਿੱਚ ਕੜਤਨ ਹੈ, ਤੇਰੇ ਪੱਤੇ ਪੱਤੇ ਵਿੱਚ ਕੜਤਨ ਸਾਹਮਣੇ ਆਈ। ਮੈਂ ਕੁਦਰਤ ਹਾਂ, ਮੈਂ ਕੋਈ ਚੋਇਸ ਨਹੀਂ ਰੱਖਦੀ, ਮੈਂ ਸਾਰਿਆਂ ਨੂੰ ਬਰਾਬਰ ਸਮਝਦੀ ਹਾਂ, ਸਭ ਨੂੰ ਸਾਰਾ ਕੁਝ ਬਰਾਬਰ ਦਿੰਦੀ ਹਾਂ। ਤੁਹਾਡੇ ਸੁਭਾਅ ਦੇ ਹਿਸਾਬ ਨਾਲ ਤੁਸੀਂ ਉਸ ਦਾ ਜੋ ਬਣਾ ਸਕਦੇ ਹੋ ਤੁਸੀਂ ਬਣਾ ਲੈਂਦੇ ਹੋ। ਦੋਸਤੋ, ਇਹ ਨਿੰਮ ਤੇ ਗੰਨਾ, ਇਹ ਭੈਣ ਭਰਾ ਵੀ ਹੋ ਸਕਦੇ ਨੇ, ਹਸਬੈਂਡ ਵਾਈਫ ਵੀ ਹੋ ਸਕਦੇ ਨੇ, ਜੁੰਡੀ ਦੇ ਯਾਰ ਦੋਸਤ ਵੀ ਹੋ ਸਕਦੇ ਨੇ, ਇਹ ਕੋਈ ਵੀ ਹੋ ਸਕਦਾ। ਤੁਹਾਡੀ ਲਾਈਫ ਦੀ ਜੋ ਮੈਨੀਫੈਸਟੇਸ਼ਨ ਹੈ, ਤੁਹਾਡੀ ਲਾਈਫ ਜੋ ਸਾਹਮਣੇ ਬਣ ਕੇ ਆਉਂਦੀ ਹੈ ਤੁਹਾਡੇ, ਉਹ ਸਿੰਪਲੀ ਇੱਕ ਰਿਸਪੌਂਸ ਹੈ ਤੁਹਾਡੇ ਇਨਰ ਦਾ। ਜੇ ਤੁਹਾਡੇ ਅੰਦਰ ਸੁੱਖ ਹੈ ਤੇ ਲਾਈਫ 'ਚ ਸੁੱਖ ਹੈ, ਜੇ ਅੰਦਰ ਦੁੱਖ ਹੈ ਤੇ ਬਾਹਰ ਦੁੱਖ ਹੈ। ਸਾਰੇ ਇਹ ਗੱਲ ਕਹਿੰਦੇ ਨੇ। ਸਾਰੀ ਜੀਵ ਜੰਤੂਆਂ ਦੇ ਵਿੱਚੋਂ ਦੀ, ਸਾਰੇ ਵਨਸਪਤੀ ਦੇ ਵਿੱਚੋਂ ਦੀ ਸਿਰਫ ਤੇ ਸਿਰਫ ਆਪਾਂ ਇਨਸਾਨ ਹੀ ਇੱਕ ਐਸੇ ਜਾਨਵਰ ਹਾਂ ਜਿਹਨੂੰ ਰੱਬ ਨੇ ਇੱਕ ਗਿਫਟ ਦਿੱਤਾ। ਉਹ ਗਿਫਟ ਹੈ ਆਪਣੀ ਚੋਇਸ ਦੇ ਨਾਲ ਆਪਾਂ ਆਪਣਾ ਸੁਭਾਅ ਚੇਂਜ ਕਰ ਸਕਦੇ ਹਾਂ। ਕਿਸੇ ਕੋਲੇ ਇਹ ਚੋਇਸ ਹੈ ਹੀ ਨਹੀਂ, ਸਿਰਫ ਇਨਸਾਨ ਕੋਲੇ ਆ। ਕਰਨਾ ਕੀ ਹੈ? ਆਪਣੀ ਨੈਗੇਟਿਵ ਥਾਟ ਨੂੰ ਪੋਜ਼ੀਟਿਵ ਥਾਟ ਨਾਲ ਰਿਪਲੇਸ ਕਰ ਲਓ। ਕਿੰਨੇ ਦਿਨ ਕਰਨਾ? ਜ਼ਿਆਦਾ ਦਿਨ ਨਹੀਂ, ਬਸ ਥੋੜ੍ਹੇ ਜਿਹੇ ਦਿਨ, ਜਦ ਤੱਕ ਤੁਹਾਡੀ ਮੌਤ ਨਹੀਂ ਆ ਜਾਂਦੀ ਉਦੋਂ ਤੱਕ ਕਰ ਲਓ। ਜ਼ਿੰਦਗੀ ਸਫਲ।